ਨਹੀਂ, ਜਦੋਂ ਤੈਨੂੰ ਪਤਾ ਸੀ ਬਈ ਵਿਆਹ ਤੋਂ ਬਾਅਦ ਬੰਦੇ ਨੂੰ ਬਈ ਭਾਂਡੇ ਵੀ ਧੋਣੇ ਪੈਂਦੇ ਆ, ਕੱਪੜੇ ਵੀ ਧੋਣੇ ਪੈਂਦੇ, ਚਾਹ ਸ਼ਾਮ ਦੀ ਚਾਹ, ਦੁਪਹਿਰ ਦੀ ਚਾਹ, ਫਿਰ ਆਥਣ ਨੂੰ ਰਾਤ ਨੂੰ ਲੱਤਾਂ ਵੀ ਘੁੱਟਣੀਆਂ ਪੈਂਦੀਆਂ। ਮੈਂ ਜਿੱਥੋਂ ਦੀ ਮਰਜ਼ੀ ਨੰਗਾ ਕਰ ਕੀ ਲਿਆਓਗੇ? ਆ ਨੰਗ ਕੇ ਵਿਖਾਓ, ਆ ਨੰਗ ਕੇ ਵਿਖਾਓ, ਆ ਨੰਗੇ, ਆ ਨੰਗੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਬਾਈ ਜੀ, ਵਿਸਾਖੀ ਦਾ ਤਿਉਹਾਰ ਆ, ਸੋ ਸਾਰਿਆਂ ਨੂੰ ਗੁਰਦੁਆਰੇ ਜਾਓ। ਗੁੱਡ ਮਾਰਨਿੰਗ। ਆਪਾਂ ਉੱਠਦੇ ਹਾਂ ਹੁਣ ਬਾਰਾਂ ਇੱਕ ਵਜੇ। ਵੇਖੋ ਵੇਖੋ ਕੀ ਹੋ ਰਿਹਾ ਏ, ਹੁਣੇ ਮੈਂ ਤੁਹਾਨੂੰ ਦਿਖਾਵਾਂਗਾ ਇੱਕ ਚੀਜ਼, ਵੇਖੋ। ਆ
ਖਾਣੇ ਆ ਸਵੇਰੇ ਸਵੇਰ ਵਰੇ ਦਿਨਾਂ ਦੇ ਦਿਨ ਤੈਨੂੰ ਟਕਾ ਹੀ ਨਹੀਂ ਗਾ।
ਰੋਕੂ ਕਿਹੜਾ ਜੱਟ ਨੂੰ?
ਮੈਂ ਰੋਕੂੰ।
ਮੈਂ ਜਿੱਥੋਂ ਦੀ ਮਰਜ਼ੀ ਨੰਗਾ ਕਰ ਕੀ ਲਿਆਓਗੇ?
ਨੰਗ ਫਿਰ।
ਆ ਨੰਗ ਕੇ ਵਿਖਾਓ, ਆ ਨੰਗ ਕੇ ਵਿਖਾਓ, ਆ ਨੰਗੇ, ਆ ਨੰਗੇ। ਨਹੀਂ, ਜਦੋਂ ਤੈਨੂੰ ਪਤਾ ਸੀ ਬਈ ਵਿਆਹ ਤੋਂ ਬਾਅਦ ਬੰਦੇ ਨੂੰ ਬਈ ਭਾਂਡੇ ਵੀ ਧੋਣੇ ਪੈਂਦੇ ਆ, ਕੱਪੜੇ ਵੀ ਧੋਣੇ ਪੈਂਦੇ ਆ, ਝਾੜੂ ਬੌਕਰ ਵੀ ਲਾਉਣਾ ਪੈਂਦਾ ਆ, ਠੀਕ ਆ, ਫਿਰ ਬਾਅਦ ਚੋਂ ਰੋਟੀ ਵੀ ਬਣਾਉਣੀ ਪੈਂਦੀ ਆ, ਫਿਰ ਸਵੇਰ ਦੀ ਚਾਹ, ਸ਼ਾਮ ਦੀ ਚਾਹ, ਦੁਪਹਿਰ ਦੀ ਚਾਹ, ਫਿਰ ਆਥਣ ਨੂੰ ਰਾਤ ਨੂੰ ਲੱਤਾਂ ਵੀ ਘੁੱਟਣੀਆਂ ਪੈਂਦੀਆਂ। ਫਿਰ ਕਿਉਂ ਕਿਉਂ ਬੰਦਾ ਪੁੱਛਣ ਵਾਲੇ ਨੇ ਕਿਉਂ ਵਿਆਹ ਕਰਾਇਆ ਬੰਦੇ ਨੇ? ਦੱਸ ਕੋਈ ਹਾਲ ਹੈ? ਇਹ ਬੰਤਾ ਗਿਆ ਵੇਖ ਲੈ, ਉੱਤੋਂ ਹੀ ਥੱਲੇ ਘੁੰਮਦਾ ਹੈਗਾ ਜੇ ਮਾੜਾ ਜਿਹਾ ਟੋਏ 'ਚ ਪੈਰ ਪੈ ਗਿਆ ਸੀ। ਹਾਂ, ਕੰਨ ਵਾਲੀ ਛੱਤ ਐਡੀ ਮਜਬੂਰ ਨਹੀਂ ਹੁੰਦੀ ਜਿੱਤੇ ਉੱਤੇ ਚੜਿਆ ਫਿਰਦਾ। ਹੈਂ ਲੈ ਕੇ ਓਏ।
ਪੰਜਾਬੀ ਆ ਗਈ।
ਕਿਵੇਂ ਮਾਰਿਆ?
ਮੈਨੂੰ ਤੁਹਾਡੇ ਤੇ ਯਕੀਨ ਆ ਤੁਸੀਂ, ਮੈਨੂੰ ਪੂਰਾ ਪੂਰਾ ਤੁਹਾਡੇ ਤੇ ਯਕੀਨ ਆ, ਤੁਸੀਂ ਸੱਚ ਦੱਸੋਗੇ।
ਪਹਿਲਾਂ ਕਿੰਨੇ ਕੁੱਟਿਆ ਵਿਚਾਰੀ ਕੁੜੀ ਨੂੰ, ਇਹ ਕੰਮ ਨੂੰ ਵਿਚਾਰੀ ਨੂੰ, ਭੋਲੀ ਜੀ ਨੂੰ? ਪ੍ਰਭ ਦੇ ਤਾਂ ਇੱਕ ਰੁਪਈਏ ਦਾ ਯਕੀਨ ਨਹੀਂਗਾ। ਹੋਊਗੀ
ਮੈਂ ਮਾੜਾ ਮਾਰੀ ਤੇ।
प्लीज आप कृपया बंद रहें, जज साहब बोलेंगे, फिर आपको दलीलें पेश करने का मौका दिया। प्लीज आप बताएं।
ਪਹਿਲਾਂ ਨਾ ਉਹ ਪ੍ਰਭ ਨੂੰ ਛੇੜੇਗੀ, ਬਾਅਦ ਚ ਇਹ ਇਹਨੂੰ ਛੇੜੇਗੀ, ਤੇ ਜਦੋਂ ਇਹਨੇ ਉਹਨੂੰ ਛੇੜਿਆ ਨਾ, ਉਹਨੂੰ ਥੋੜਾ ਜ਼ਿਆਦਾ ਗੁੱਸਾ ਚੜ ਗਿਆ। ਇਹਨੇ ਉਹਦੇ ਪਹਿਲਾਂ ਪੋਲੇ ਥੱਪੜ ਮਾਰਿਆ ਨਾ, ਜੋ ਵੀ ਕਹਿੰਦਾ ਉਹਦੇ ਮਾਰ, ਉਹਨੇ ਵੀ ਪੋਲੇ 'ਚ ਮਾਰਤੀ, ਬਾਅਦ 'ਚ ਲੜਾਈ ਸ਼ੁਰੂ ਹੋ ਗਈ। ਪਹਿਲਾਂ
ਜੋ ਵੀ ਵਿੱਚ ਸੀ ਲੜਾਈ ਪਹੁੰਚ, ਮਤਲਬ ਮਤਲਬ ਇੱਥੇ ਤੁਸੀਂ
ਇੱਕ ਵਾਰੀ ਕਿਹਾ ਇਹਨੇ ਕਿ ਇੱਕ ਪੇੜ ਲਗਾ।
ਹੂੰ
ਚੰਗਾ ਵਿਚਾਰੀ ਮਧੋਲੀ ਕੁੜੀ ਜੀ ਵਿਚਾਰੀ।
ਬੜੀ ਜ਼ੋਰ ਦੇ।
ਭਰਾ ਫਿਰ ਤੂੰ ਉਹ ਗੱਲ ਨਾ ਤੇਰੀ, ਤੈਨੂੰ ਤੈਨੂੰ ਨੀਚ ਦੇ ਦਈਏ।
ਭੈਣਾਂ ਜੱਫੀ ਪਾ ਲਾ ਫਿਰ, ਪਾ ਲਾ ਫਿਰ।
ਬਾਹਲੀ ਢੀਠ ਜੀ ਆਏ।
ਮੈਂ ਤਿੰਨ ਕਿੰਨੇ ਤੋਂ ਪਹਿਲਾਂ ਜੱਫੀ ਪਾ ਲਾ। ਵਨ ਟੂ। ਨਹੀਂ ਪਾਉਣੀ, ਤੂੰ ਵੱਡੀ ਗਈ ਸਮਝ ਤੂੰ। ਹਾਂ, ਨਹੀਂ ਨਹੀਂ, ਮੇਰੇ ਕੋਲ ਬੈਠੀ ਨਹੀਂ।
ਤੇ ਉਹ ਪਹਿਲਾਂ ਕਾਹਤੋਂ ਗੁੱਸਾ ਚੜਾ?
ਚੱਲ ਏਕਮ, ਤੂੰ ਜੱਫੀ ਵਾਲਾ, ਤੂੰ ਛੋਟੀ ਹੈ।
ਮੂੰਹ ਕਿਵੇਂ ਲਵੇੜਿਆ ਵਾ?
ਚੱਲ ਉਹ ਵੇਲਾ ਉਹ ਦੋਈ ਆ ਗਈ ਜੱਫੀ ਵਾਲਾ। ਪਾਲਾ ਪਾਲਾ, ਚੱਲ ਘੁੱਟ ਕੇ ਮੰਨ ਜਾਣਾ, ਮੰਨ ਜਾਣਾ, ਘੁੱਟ ਕੇ ਜੱਫੀ ਵਾਲਾ ਕਿਸੀ ਕਰਦੇ ਨੂੰ ਕਰਦੇ ਕਿਸੀ ਨੂੰ ਆ ਵੇਖਿਆ ਉਹਨੇ ਵੀ ਜੱਫੀ ਪਾਲਾ ਨਾ ਮੁੱਠ ਗਈ ਜੇ ਪਾਲਾ। ਫਿਰ Australia ਇੰਨੇ ਹੀ ਤੇਰੇ ਨਾਲ ਕੱਲੀ ਨਹੀਂ ਹੋਣਾ, ਹੋਰ ਕੋਈ ਹੋਣਾ ਹੀ ਨਹੀਂ। ਆ
ਕੋਈ ਨਹੀਂ, ਮੈਂ ਮੈਂ ਥੋੜਾ ਨਾ ਹੋਣਾ।
ਪਾਲਾ ਪਾਲਾ ਜੱਫੀ।
ਹੁਣ ਕੰਨ ਤੇ ਚਪੇੜ ਮਾਰ ਦੇ ਇੱਕ ਏਕਮ।
ਪਾਲਾ ਘੁੱਟ ਕੇ।
ਨਾ।
ਆ ਇਹ ਗੁੱਡ, ਵੈਰੀ ਗੁੱਡ। ਅੱਬੇ ਤੁਸੀਂ ਕੀ ਕਰਦੇ ਨੇ?
ਮੈਨੂੰ
ਲੈ ਕਰਕੇ ਵਿਖਾ ਲਓ।
ਕੋਈ ਨਾ।
ਭੱਜ ਗਿਆ, ਭੱਜ ਗਿਆ, ਵਾਲਾ ਵਾਲਾ ਵਾਲਾ, ਗੱਲ ਨਹੀਂ, ਗੱਲ ਨਹੀਂ, ਗੱਲ ਨਹੀਂ।
ਹਾਏ। ਸੱਟ ਦੇ ਇਹਨੂੰ, ਸੱਟ ਦੇ ਇਹਨੂੰ ਥੱਲੇ, ਸੱਟ ਇਹਨੂੰ ਏਕਮ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।